ਸਰਦਾਰ ਮਰਤੰਨ ਦਾ ਸਰਦਾਰ ਜੀ ਢੱਲੋਂ ਨੇ ਹਾਂ ਕਿ ਤਾਂ ਪਰਦੇ ਦੇ ਦਿਨੇ ਅਸੀਂ ਇਹਨਾਂ ਨੂੰ ਇਹ ਸ਼ਰਸ਼ਾਣ ਦਵਾਇਆ ਕਿ ਇਹਨਾਂ ਨੂੰ ਅਸੀਂ ਬਹੁਤ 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 ਨਾਲ ਲੁਧਿਆਣਾ ਦੇ ਤੱਕ ਦਾ ਦਵਾਇਆ ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ ਕੀ ਅਪੀਲ ਰੋਗੇ ਮੈਂ ਤੁਹਾਨੂੰ ਇਹ ਅਪੀਲ ਦਊਗਾ ਕਿ ਸ਼ਰੌਨੇ ਕਾਲੇਦਾਨ ਵਿੱਚ ਤੋਂ ਜੇ ਲੁਧਿਆਣਾ ਜਿਲ੍ਹੇ ਦਾ ਵਿਕਾਸ ਕਰਉਣਾ ਲੁਧਿਆਣਾ ਦੇ ਕੈਂਡੀਡੇਟ ਸਰਦਾਰ ਮਜੀਦ ਸਿੰਘ ਜੀ ਟਿਕੋਣਾ ਹੈ ਇਮਾਨਦਾਰ ਬੇਦਾਗ ਬੰਦੇ ਨੇ ਜੇ ਨੋ ਕਿ ਕੁਝਤਾਉਗੇ ਲੋਕ ਸਭਾ ਚ ਜਾ ਕੇ ਲੁਧਿਆਣਾ ਜਿਹੜਾ ਵੀ ਆਵਾਜ਼ ਉਠੋਣਗੇ ਜਿਸ ਚ ਲੁਧਿਆਣਾ ਜਿਹੜਾ ਵਿਕਾਸ ਹੋਵੇ ਬਰਾਂਡੀ ਕਣ ਦੀ ਨੌਜਵਾਨ ਵੀ ਪਹੁੰਚੇ ਸੀਗੇ ਜਿੰਨੇ ਵੀ ਸੀ ਤੁਸੀਂ ਦੇਖ ਹੀ ਲਿਆ ਅੱਜ ਕਿੰਨੇ ਨੌਜਵਾਨ ਆਏ ਨੇ ਕਿੰਨਾ ਕੱਟ ਸੀਗਾ ਇਹੀ ਪ੍ਰਜਿਤ ਯਕੀਨੀ ਦਵਾ ਰਹੇ ਆ ਕਿ ਇੱਕ ਤਰੀਕ ਨੂੰ ਸ਼ਰੋਨੀ ਇਕੱਲੇ ਦਲ ਨੂੰ ਵੋਟਾਂ ਵੰਡ ਗਈ ਹੈ ਤੇ ਜਿਹੜਾ ਰਿਜ਼ਲਟ ਆ ਕੁਝ ਬੰਦੀ ਪੱਕ ਚੱਲ ਗਏ ਮੇਰੇ ਨਾਲ ਬੇਦਰਦ ਬੁੱਧੀ ਜਾ ਰਹੀ ਹੈ ਹਾਂ ਜੀ ਪ੍ਰਧਾਨ ਜੀ ਇਹਨਾਂ ਦੇ ਨਾਲੋਂ ਇਹ ਤੇਰੇ ਇਸ ਗੱਲ ਨੂੰ ਤੁਸੀਂ ਜਾਣਦੇ ਹੋ ਜਿਹੜਾ ਹੰਕਾਰਾ ਮਿਲ ਰਿਹਾ ਉਹਨਾਂ ਸਾਰਾ ਬੇਦੋਤ ਬਦਲ ਕਰੇਗੀ ਮੈਂ ਕਿਹਾ ਕੱਲ ਦੀ ਗੱਲ ਤੁਸੀਂ ਕਰਨੀ ਹੈ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਹਾਂ ਨਹੀਂ ਚੱਲੀ ਯਾਰ ਵੀ ਕੱਲ ਜਿਹੜਾ ਰੋਡ ਸ਼ੋਅ ਸੀ ਉਹ ਪੰਜਾਬ ਤੇ ਪੂਰੇ ਪਹਾੜੀ ਵਿੱਚੋਂ ਬੰਦੇ ਆ ਗਏ ਜੀ ਉਹ ਸਿਰਫ ਲੋਕਾਂ ਦੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਪਰ ਉਹਨਾਂ ਨੂੰ ਭੁਲੇਖਾ ਕਿ ਹੁਣ ਲੁਧਿਆਣੇ ਵਾਲੇ ਤੁਹਾਡੇ ਬੈਕਅਪ ਵਿੱਚ ਨਹੀਂ ਆਉਣਗੇ ਜੀ ਬਹੁਤ ਤਿੰਨ ਵਾਰ ਧੋਖਾ ਪਹਿਲਾਂ ਖਾ ਚੁੱਕੇ ਨੇ ਵਾਰੀ ਵਾਰੀ ਉਮੀਦਵਾਰ ਨੂੰ ਤਿੰਨ ਵਾਰ ਜਿੱਤਾਂ ਚੁੱਕੇ ਔਰ ਵਾਰੀ ਉਮੀਦ ਉਮੀਦਵਾਰ ਦਾ ਰਿਜ਼ਲਟ ਜ਼ੀਰੋ ਆ ਇਸ ਕਰਕੇ ਹੁਣ ਤੀਜੀ ਵਾਰੀ ਚੌਥੀ ਵਾਰੀ ਧੋਖਾ ਨਹੀਂ ਖਾਣਗੇ ਲੁਧਿਆਣੇ ਵਾਲੇ ਹੁਣ ਭੁੱਲ ਜੂ। ਹੁਣ ਲੁਧਿਆਣੇ ਵਾਲੇ ਲੁਧਿਆਣੇ ਦੇ ਨੂੰ ਚੁਣਨਗੇ ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਲੁਧਿਆਣੇ ਦਾ ਜੰਪਲ ਲੁਧਿਆਣੇ ਬਾਰੇ ਜਾਣਦਾ ਔਰ ਲੁਧਿਆਣੇ ਦੀ ਗਲੀ ਗਲੀ ਬਾਰੇ ਜਾਣਨ ਵਾਲੇ ਵਿਅਕਤੀ ਨੂੰ ਚੁਣਨਗੇ ਹੁਣ ਇਹ ਗੱਲ ਸਪਸ਼ਟ ਹੋ ਗਈ। ਜੀ ਸਾਹਿਬ ਨਰੇਂਦਰ ਨੀਤ ਸੰਬਕ ਰਹਿੰਦ ਨੇ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਕੰਮ ਕਰਨਗੇ ਡਬਲ ਇੰਜਨ ਦੀ ਜਿਹੜੀ ਆ ਇੱਕ ਸਰਕਾਰ ਐਤਕੀ ਨਹੀਂ ਹੈਗੀ ਲਿਆਣੀ ਚਾਹੀਦੀ ਉਹ ਕਹਿੰਦੇ ਦੋ ਚਾਰ ਜਿਹੜੇ ਮੈਂ ਤੁਸੀਂ ਚੁਣੋਗੇ ਉਹ ਕੀ ਕਰਨਗੇ ਕਿਵੇਂ ਦੇਖੋ ਇਹ ਗੱਲ ਦੋ ਚਾਰ ਚੁਣਾਂਗੇ ਕੀ ਕਰਨਗੇ ਜੀ ਪਹਿਲੀ ਗੱਲ ਤਾਂ ਇੰਜਨ ਹੀ ਨਹੀਂ ਲੱਗਣਾ ਸਭ ਤੋਂ ਉਪਰ ਵਾਲਾ ਇੰਜਨ ਵੀ ਖਤਮ ਕੱਲੇ ਡੱਬੇ ਡੱਬੇ ਉੱਪਰ ਕੋਈ ਸਰਕਾਰ ਨਹੀਂ ਬਣ ਰਹੀ ਗੱਟ ਜੋੜ ਦੀ ਸਰਕਾਰ ਬਣਨੀ ਆ ਔਰ ਸਾਡੀ ਲੋੜ ਪੈਣੀ ਜਿਹੜੀ ਵੀ ਸਰਕਾਰ ਬੁਣੀ ਸਾਡੇ ਜਿਹੜੇ ਚੁਣੇ ਹੋਏ ਨਮਾਇंदे ਹੋਣਗੇ ਨਾ 8 10 ਉਹਨਾਂ ਦੀ ਲੋੜ ਪੈਣੀ ਆ ਤਾਂ ਸਰਕਾਰ ਬਣਨੀ ਐ ਸਰਕਾਰ ਦੀ ਬਣਨੀ ਐ ਔਰ ਅਸੀਂ ਸਰਕਾਰ ਬਣਾਉਣ ਤੋਂ ਪਹਿਲਾਂ ਬੁੱਧਿਆਂ ਦੇ ਉੱਤੇ ਗੱਲ ਕਰਕੇ ਫਿਰ ਕਿਸੇ ਨੂੰ ਸਮਰਥਨ ਦੇਣਾ ਪੰਜਾਬ ਦੇ ਮਸਲੇ ਹੱਲ ਕਰਾ ਕੇ ਪੰਜਾਬ ਦੀਆਂ ਲੋੜਾਂ ਦੀ ਗੱਲ ਕਰਕੇ ਫਿਰ ਸਮਰਥਨ ਦੇਵਾਂਗੇ ਉਹ ਬੜੇ ਭਲੇਖੇ ਜਿਹਾ ਵੀ ਡਬਲ ਇੰਜਨ ਤੇ ਸਿੰਗਲ ਇੰਜਨ ਦੀਆਂ ਗੱਲਾਂ ਜਿਹੜੇ ਕਰਦੇ ਨੇ ਨਾ ਜੀ ਇਸ ਵਾਰ ਇੰਜਨ ਨਹੀਂ ਲੱਗਣਾ ਸੋ ਦੂਸਰੀ ਗੱਲ ਨਮੈਂਦਾ ਜਿਹੜਾ ਹੋਵੇ ਨਾ ਉਹਨੇ ਆਪਣੇ ਗੱਲ ਕਰਨੀ ਹੁੰਦੀ ਆ ਮਸਲਿਆਂ ਦੇ ਆਪਣੇ ਮਸਲੇ ਹੱਲ ਕਰਾਉਣੇ ਆਵਾਜ਼ ਬੁਲੰਦ ਕਰਨੀ ਹੁੰਦੀ ਆ ਆਵਾਜ਼ ਚੁੱਕ ਕੇ ਉਸ ਤੋਂ ਬਾਅਦ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਕੱਲਾ ਸਵਾਲ ਨਹੀਂ ਪਾਉਣਾ ਕੱਲਾ ਮਸਲਾ ਉਠਾਉਣਾ ਨਹੀਂ ਫਿਰ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਵੀ ਭਾਈ ਮੈਂ ਆ ਗੱਲ ਕਹੀ ਆ ਸਬੰਧਤ ਵਿਭਾਗ ਵਿੱਚ ਜਾ ਜਾ ਕੇ ਫਾਈਲ ਛੱਕ ਕੇ ਪੈਰਵਾਹੀ ਕਰਕੇ ਮਸਲੇ ਹੱਲ ਕਰਵਾ ਜਾਂਦੇ ਮੈਨੂੰ ਪਤਾ ਮੈਂ ਕਰਾਏ ਹੋਏ। ਜਿੰਨੂ ਸਾਹਿਬ ਸਮਾਰਟ ਸਿਟੀ ਦਾ ਜ਼ਿਕਰ ਕੀਤਾ ਅਗਲੀ-ਦਲ ਦੇ ਸਮੇ ਸਮਾਰਟ ਸਿਟੀ ਪ੍ਰੋਜੈਕਟ ਆਇਆ ਸੀ ਉਹਨਾਂ ਨੇ ਕਿਹਾ ਕਿ ਅਸੀਂ ਜਾਂਦਾ ਤਾਂ ਉਹ ਵੀ ਕਿੰਨਾ ਕਿੰਨਾ ਉੱਤਮੀਆਂ ਖਿਡਾਰੇ। ਦੇਖੋ ਝੂਠ ਬੋਲਣ ਦੇ ਵਿੱਚ ਕੋਈ ਟੈਕਸ ਸੁਭਾ ਲੱਗਦਾ। ਲੱਗਦਾ ਕੋਈ ਟੈਕਸ। ਉਹ ਝੂਠ ਬੋਲ ਕੇ ਸਰਕਾਰ ਬਣਾ ਲਏ ਝੂਠ ਬੋਲ ਕੇ ਪਹਿਲਾਂ ਸੌ ਖਾਲੀਆਂ ਝੁੱਟੀਆਂ। ਬਟ ਇਸੇ ਤਰ੍ਹਾਂ ਮਿੱਟੂ ਜੀ ਝੂਠ ਦੇ ਵਿੱਚ ਬੋਲਿਆ। ਸਾਰੀ ਦੁਨੀਆ ਜਾਣਦੀ ਆ ਵੀ ਐਲੀਵੇਟਰਨ ਰੋਡ ਦਾ ਨੀ ਪੱਥਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਗੱਡਕਰੀ ਸਾਹਿਬ ਤੋਂ ਰਖਾਇਆ। ਜੀ 16 ਦੇ ਸਾਰੀ ਦੁਨੀਆ ਜਾਣਦੀ ਤੁਸੀਂ ਵੀ ਜਾਣਦੇ ਹੋ ਤੇ ਉਹ ਪੁਲ ਦੇ ਉੱਤੇ ਚੜ ਕੇ ਰੋਜ਼ ਲਾਈਵ ਹੋ ਜਾਂਦਾ ਸੀ ਕਿ ਆ ਬਣ ਰਿਹਾ ਜੀ ਆ ਦੇਖੋ ਜੀ ਸੋ ਇਸ ਕਰਕੇ ਮੈਂ ਇਹ ਕਹਿਣਾ ਵੀ ਲੁਧਿਆਣੇ ਦਾ 10 ਸਾਲ ਮੈਂਬਰ ਪਾਰਲੀਮੈਂਟ ਰਿਹਾ ਲੁਧਿਆਣੇ ਦੀ ਨਿਸ਼ਾਨੀ ਤਾਂ ਦੱਸਿਆ ਆਪਦੀ ਉਹਨੇ ਕੀ ਕੀਤਾ ਕਿਤੇ ਉਹਦਾ ਪੱਥਰ ਲੱਗਿਆ ਉਹ ਤਾਂ ਲੱਭ ਕੇ ਦਿਖਾ ਦਿਓ ਕਿਸੇ ਧਰਮਸ਼ਾਲਾ ਨੂੰ ਕਿਸੇ ਸਕੂਲ ਨੂੰ ਕਿਸੇ ਹੋਰ ਥਾਂ ਦੇ ਉੱਤੇ ਜਿਹੜੇ ਥਿੱਕੇ ਹੋਏ ਫੰਡ ਦਾ ਦਿਖਾ ਦਿਓ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਕੀਤਾ ਲੁਧਿਆਣੇ ਦੇ ਇੱਕ ਵੀ ਦੁੱਖ ਸੁੱਖ ਚ ਭਾਈਵਾਲ ਨਹੀਂ ਬਣੀ ਲੁਧਿਆਣੇ ਦੇ ਇੱਕ ਵੀ ਖੁਸ਼ੀ ਗਮੀ ਦੇ ਸਮਾਗਮ ਵਿੱਚ ਨਹੀਂ ਆਇਆ ਲੁਧਿਆਣੇ ਦੇ ਲੋਕਾਂ ਦੀ ਸਾਰ ਨਹੀਂ ਲਈ ਉਹਨਾਂ ਨੂੰ ਬੇਵਕੂਫ ਸਮਝਦਾ ਰਿਹਾ ਵੀ ਇਹ ਤਾਂ ਬੇਵਕੂਫ ਨੇ ਮੈਨੂੰ ਵੋਟ ਪਾ ਦਿੰਦੇ ਆ ਮੈਂ ਇਹਦਾ ਤੋਂ ਕੀ ਲੈਣਾ ਸਰ ਜਿਹੜੇ ਪਿਛਲੀ ਵਾਰੀ ਤੁਹਾਡੇ ਹਲਕਾ ਪੂਰਬੀ ਦਾ ਪ੍ਰੋਜੈਕਟ ਨੇ ਰੋਕਤੇ ਸੀ 2022 ਦੇ ਵਿੱਚ ਆ ਕੇ 17 ਦੇ ਵਿੱਚ ਆ ਕੇ ਇਹਨਾਂ ਨੇ ਉਹਨੂੰ ਕਿਸ ਤਰ੍ਹਾਂ ਨਾਲ ਉਹ ਪ੍ਰੋਜੈਕਟ ਦੁਆਰਾ ਚ ਨਵੇਂ ਸ਼ਹਿਰ ਤੋਂ ਸ਼ੁਰੂ ਕਰਵਾਉਂਗੇ ਹਾਲਤ ਵੀ ਜਿੱਤ ਕੇ ਤੁਸੀਂ ਆਨੇ ਆ ਖੜੀਆਂ ਕੀਤੀਆਂ ਨੇ ਜੀ ਪੂਰਬੀ ਲਈ ਮੁਸੀਬਤ ਖੜੀ ਕੀਤੀ ਆ ਇਹ ਕਰੀ ਨਾ ਮੈਂਦੇ ਮਸਲੇ ਹੱਲ ਕਰਨ ਵਾਸਤੇ ਹੁੰਦੇ ਆ ਮੁਸੀਬਤਾਂ ਖੜੀਆਂ ਕਰਨ ਵਾਸਤੇ ਨਹੀਂ ਹੁੰਦੇ ਜੀ ਇਹਨਾਂ ਨੇ ਮੁਸੀਬਤ ਤੁਹਾਡੇ ਲਈ ਦਿੱਤੀ ਜਿਹੜਾ ਰੋਡ ਬਣਿਆ ਨਾ ਪਾਣੀ ਪਾਤ ਤੋਂ ਲੈ ਕੇ ਤਰਨ ਤਰ ਤੱਕ ਲੈ ਜਾਂ ਉਹਦੇ ਜਿਹੜੇ ਸਿੰਗਲ ਸਪੈਨ ਪੁਲ ਬਣਾਤੇ ਅੱਜ ਲੁਧਿਆਣਾ ਦੋ ਹਿੱਸਿਆਂ 'ਚ ਵੰਡਤਾ ਇਹਨਾਂ ਨੇ ਹੁਣ ਜੇ ਪਰਲੇਮਨ ਨੂੰ ਸ਼ਹਿਰ ਆਉਣਾ ਹੋਵੇ ਇੱਕ ਬਹੁਤ ਵੱਡਾ ਬਹੁਤ ਵੱਡਾ ਟਾਸਕ ਹੈ ਇੱਧਰ ਆਉਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਵਾਪਸ ਜਾਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਇੰਨੀ ਮੁਸ਼ਕਲ ਹੋ ਗਈ ਪਰਲੇਮਨੇ ਵੱਡੀ ਇੰਡਸਟਰੀ ਆ ਫੌਜੀ ਦੀ ਜੇ ਹੋਰ ਉਹਨਾਂ ਨੂੰ ਆਉਣਾ ਜਾਣਾ ਹੈ ਰਾਵ ਮਟੀਰੀਅਲ ਜਾਣਾ ਬਣਾਹਾ ਪ੍ਰੋਡਕਟ ਜਾਣਾ ਬੜੀ ਮੁਸ਼ਕਲ 'ਚ ਉਹ ਲੋਕ ਘਰ ਰਹੇ ਨੇ ਜੀ ਔਰ ਮੈਂ ਤੁਹਾਡੇ ਦਾ ਹੀ ਇਹ ਗੱਲ ਦਸਨੀ ਚਾਹੁੰਨਾ ਲੁਧਿਆਣਾ ਨਿਵਾਸੀਆਂ ਨੂੰ ਕਹਿਣੀ ਚਾਹੁੰਨਾ ਬੇਨਤੀ ਕਰਨੀ ਚਾਹੁੰਨਾ ਵੀ ਤੁਸੀਂ ਮੈਨੂੰ ਸੇਵਾ ਦਾ ਜੇ ਮੌਕਾ ਦਿਓਗੇ ਜੀ ਉਹ ਐਲੀਵੇਟਰ ਰੋਡ ਕਰਾਂਗੇ ਐਲੀਵੇਟਰ ਠੀਕ ਹੈ ਜੀ ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਪਿੱਲਰਾਂ ਦੇ ਉੱਤੇ ਪੁਲ ਬਣਾਵਾਂਗੇ ਦੁਬਾਰਾ ਤੋਂ ਤਾਂ ਜੋ ਜਿਹੜਾ ਸਾਡਾ ਪਰਲਾ ਸ਼ਹਿਰ ਆ ਜਿਹੜਾ ਸ਼ਹਿਰ ਤੋਂ ਕੱਟਿਆ ਗਿਆ ਉਹਨੂੰ ਸ਼ਹਿਰ ਦਾ ਹਿੱਸਾ ਬਣਾਇਆ ਜਾਊਗਾ